ਤੁਹਾਡੀ ਸ਼ੇਅਰ ਲਿਸਟ 'ਚ ਜਿਹੜੀਆਂ ਕੁੜੀਆਂ ਪਰਸ ਰੱਖਣ ਦੀਆਂ ਸ਼ੌਕੀਨ ਨੇ, ਇਹ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਪਰਸ ਤਾਂ ਉਹ ਬ੍ਰਾਂਡਡ ਮੰਗਦੀਆਂ ਨੇ, ਪਰ ਪੈਸੇ ਘੱਟ ਲਾ ਕੇ ਰਾਜੀ ਨੇ। ਫਿਰ ਤੁਹਾਨੂੰ ਬ੍ਰਾਂਡਡ ਪਰਸ ਮਿਲਣਗੇ ਆਹ ਭੈਣ ਕੋਲੋਂ। SK premium purse page ਨੂੰ ਫੋਲੋ ਕਰ ਲਓ। ਇਹ ਪੇਜ ਤੋਂ ਤੁਸੀਂ ਆਨਲਾਈਨ ਦੇਖ ਕੇ ਵੀ ਬਹੁਤ ਘੈਂਟ ਘੈਂਟ ਪਰਸ ਮੰਗਵਾ ਸਕਦੇ ਹੋ। ਭੈਣੇ, ਜਿਵੇਂ ਜਿਹੜਾ ਪਰਸ ਕੋਈ 8-9 ਹਜ਼ਾਰ ਦਾ ਹੁੰਦਾ, ਤੁਸੀਂ ਕਿੰਨੇ ਦਾ ਦੇ ਦਿੰਦੇ ਹੋ?
ਹਾਂਜੀ ਭੈਣ ਵੀਰੇ, ਜਿਵੇਂ ਆਹ ਵਾਲਾ ਪਰਸ ਹੈਗਾ, ਆਪਾਂ 2200 ਦੀ ਰੇਂਜ ਦੇ ਵਿੱਚ ਦੇਣਾ ਜੀ। ਵਿਦ ਬਾਕਸ ਵਾਲਾ ਆਰਟੀਕਲ ਰਹਿਣ ਵਾਲਾ ਹੈ ਜੀ।
ਹਾਂ,
ਆਹ ਲਓ ਜੀ, ਆਹ ਵੀ ਕੁਛ ਦਾ 2200 ਦੇ ਵਿੱਚ, ਮੀਡੀਅਮ ਸਾਈਜ਼ ਦੇ ਵਿੱਚ।
ਤੇ ਆਹ ਭੈਣੇ ਕਿਵੇਂ ਕਿੰਨੇ ਨੇ?
1250 ਦੀ ਰੇਂਜ ਦੇ ਵਿੱਚ ਜੀ।
ਇੱਕ ਆਹ ਜਿਹੜਾ ਰਵਨੀਤ ਨੇ ਪਸੰਦ ਕੀਤਾ, ਇਹ ਕਿੰਨੇ ਦਾ ਹੈਗਾ?
1550 ਦੀ ਰੇਂਜ 'ਚ।
ਹੋਰ ਆ ਸਾਰੇ ਪਰਸ ਪਏ ਨੇ, ਲੈਦਰ ਦੇ ਲੈ ਲਓ ਕੋਈ ਹਨਾ।
1000 1200 ਤੋਂ ਸ਼ੁਰੂ ਹੋ ਗਈ, ਵੈਸੇ 650 ਤੋਂ ਸ਼ੁਰੂ ਹੋ ਜਾਂਦਾ ਜੀ ਆਪਣੇ ਕੋਲ। ਜਿੰਨੀ ਰੇਂਜ ਤੱਕ ਜਿਹੜਾ ਤੁਸੀਂ ਬ੍ਰਾਂਡ ਲੈ ਕੇ ਆਓਗੇ, ਸਾਰੇ ਰੀਜ਼ਨੇਬਲ ਪ੍ਰਾਈਸ 'ਚ ਮਿਲਣਗੇ ਜੀ।
ਆਹ ਦੇਖੋ ਜੀ, ਪਰਸ ਬਹੁਤ ਜ਼ਿਆਦੇ ਪਏ ਨੇ। ਪਹਿਲੀ ਗੱਲ ਤਾਂ ਭੈਣ ਆਪਣਾ ਕੰਮ ਕਰ ਰਹੀ ਆ, ਸਾਰਿਆਂ ਦਾ ਹੱਕ ਬਣਦਾ ਸਪੋਰਟ ਕਰੀਏ। ਹੁਣ ਵੇਖਦੇ ਆ ਵੀਡੀਓ ਨੂੰ ਕੌਣ ਕੌਣ ਸ਼ੇਅਰ ਕਰਦਾ। ਸਕਰੀਨ ਤੇ ਨੰਬਰ ਚੱਲ ਰਿਹਾ, ਆਨਲਾਈਨ ਵੀ ਮੰਗਵਾ ਸਕਦੇ ਹੋ। ਜੇ ਭੈਣੇ ਆ ਕੇ ਲਿਜਾਣੇ ਹੁਣ ਕਿਸੇ ਨੇ, ਲੋਕੇਸ਼ਨ ਕੀ ਆ?
ਆਪਣੇ ਗੋਕੁਲ ਮਾਰਕੀਟ, ਬੰਦ ਗਲੀ, ਡਾਕਟਰ ਹੇਮਰਾਜ ਦੀ ਬੈਕ ਸਾਈਡ ਹੈਗਾ ਜੀ। ਮੈਨੂੰ ਪਰਸਨਲੀ ਕਾਲ ਕਰਕੇ ਆ ਸਕਦੇ ਹੋ।
ਇਸ ਤੋਂ ਇਲਾਵਾ ਕੁੜੀਆਂ ਦੀਆਂ ਸਪੈਸ਼ਲ ਘੜੀਆਂ ਵੀ ਆਹ ਵੇਖੋ, ਤੁਸੀਂ ਇਹ ਵੀ ਮੰਗਵਾ ਸਕਦੇ ਹੋ।
ਹਾਂਜੀ ਹਾਂਜੀ ਵੀਰੇ, ਅਸੀਂ ਟੇਚੀ ਜਿਹੜਾ ਫਲੈਕਸੀਬਲ ਬਾਡੀ ਵਾਲਾ ਹੁੰਦਾ ਹੈ ਨਾ, 850 ਦੀ ਰੇਂਜ ਤੋਂ ਸ਼ੁਰੂ ਹੋ ਜਾਂਦੇ ਨੇ ਜੀ।
ਅਟੈਚੀ ਦੇ ਭੈਣੇ ਕੀ ਆਫਰ ਹੈਗੀ?
ਜਿੱਦਾਂ ਦਾ ਕਹੋਗੇ, ਜਿਵੇਂ ਭੈਣਾਂ ਨੇ ਬਾਹਰ ਵਗੈਰਾ ਜਾਣਾ ਹੈਗਾ, 1850 ਦਾ ਵੱਡੇ ਸਾਈਜ਼ ਦਾ ਮਿਲੂ, ਜਿਹ 'ਚ 24-25 ਕਿਲੋ weight ਆਉਂਦਾ ਜੀ।
ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।